ਤਾਂ ਸਮਰਾਲਾ ਹਲਕੇ ਦੀ ਸਿਆਸਤ ਦੇ ਵਿੱਚ ਅੱਜ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ। ਸਮਰਾਲਾ ਹਲਕੇ ਤੋਂ ਚਾਰ ਵਾਰ ਕਾਂਗਰਸ ਤੋਂ ਜੇਤੂ ਰਹੇ ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਤੇ ਪੀਏ ਸੁਖਬੀਰ ਸਿੰਘ ਆਪ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਦੱਸਣਯੋਗ ਹੈ ਕਿ ਸੁਖਬੀਰ ਸਿੰਘ ਪੱਪੀ ਸਾਬਕਾ ਮਾਰਕੀਟ ਕਮੇਟੀ ਚੇਅਰਮੈਨ ਵੀ ਰਹਿ ਚੁੱਕੇ ਨੇ ਤੇ ਇਸ ਸੰਬੰਧ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਰਿਹਾਇਸ਼ ਤੇ ਆਪ ਪਾਰਟੀ ਸਮਰਥਕਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ। ਇਸ ਸੰਬੰਧ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕਿਹਾ ਹੈ ਕਿ ਅੱਜ ਸੁਖਬੀਰ ਸਿੰਘ ਪੱਪੀ ਆਪ ਪਾਰਟੀ ਦੇ ਵਿੱਚ ਭਗਵੰਤ ਸਿੰਘ ਮਾਨ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ 'ਚ ਸ਼ਾਮਲ ਹੋਏ ਨੇ। ਉਹਨਾਂ ਕਿਹਾ ਹੈ ਕਿ ਸੁਖਬੀਰ ਸਿੰਘ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਨੇ ਤੇ ਇਹਨਾਂ ਦਾ ਤਜਰਬਾ ਆਪ ਪਾਰਟੀ ਦੇ ਲਈ ਲਾਹੇਵੰਦ ਸਾਬਤ ਹੋਵੇਗਾ। ਇਸ ਸੰਬੰਧ ਦੇ ਵਿੱਚ ਸੁਖਬੀਰ ਸਿੰਘ ਨੇ ਦੱਸਿਆ ਕਿ ਅੱਜ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਹੇਠਾਂ ਆਪ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤੇ ਹਲਕਾ ਵਿਧਾਇਕ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ। ਉਹਨਾਂ ਦੱਸਿਆ ਕਿ ਕਰੀਬ 30 ਸਾਲਾਂ ਦਾ ਵੱਡਾ ਸਮਾਂ ਕਾਂਗਰਸ ਪਾਰਟੀ ਦੇ ਵਿੱਚ ਹਾਲਾਂਕਿ ਉਹਨਾਂ ਦੇ ਵੱਲੋਂ ਬਿਤਾਇਆ ਗਿਆ ਹੈ।
ਅੱਜ ਸੁਖਬੀਰ ਸਿੰਘ ਸਾਡੇ ਪੱਪੀ ਵੀਰ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਕਿਉਂਕਿ ਵੀਰ ਪਾਰਟੀ ਦੀਆਂ ਨੀਤੀਆਂ ਤੋਂ ਬਹੁਤ ਪ੍ਰਭਾਵਿਤ ਹੋਏ ਨੇ ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਆ, ਜਿੱਥੇ ਪਾਰਟੀ ਨੂੰ ਕਹਿ ਲਈਏ ਵੀ ਵੀਰ ਦਾ ਤਜਰਬਾ ਸਾਨੂੰ ਦੇਖਣ ਨੂੰ ਮਿਲੂਗਾ। ਕਹਿਣਾ ਮੈਨੂੰ ਬੜੀ ਵੱਡੀ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਆ ਵੀ ਵੀਰ ਲੰਬਾ ਟਾਈਮ ਸਿਆਸਤ 'ਚ ਰਹੇ ਨੇ ਤੇ ਇਹਨਾਂ ਦੇ ਤਜਰਬੇ ਦਾ ਪਾਰਟੀ ਨੂੰ ਵੀ ਲਾਭ ਮਿਲੂਗਾ ਤੇ ਨਿੱਜੀ ਤੌਰ ਤੇ ਜੇ ਮੈਂ ਗੱਲ ਕਰਾਂ, ਮੈਨੂੰ ਵੀ ਲਾਭ ਮਿਲੂਗਾ। ਤੇ ਅੱਜ ਵੱਡੀ ਗੱਲ ਆ ਵੀ ਬੜਾ ਮਾਣ ਤੇ ਖੁਸ਼ੀ ਮਹਿਸੂਸ ਰਹੀ ਹੈ ਕਿ ਆਮ ਆਦਮੀ ਪਾਰਟੀ ਨੀਤੀਆਂ ਨੂੰ ਦੇਖਦੇ ਹੋਏ ਤੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਸਾਡੇ ਵੀਰ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ। ਅਸੀਂ ਸਾਰੇ ਵਰਕਰ ਵੀਰ ਦਾ welcome ਕਰਦੇ ਹਾਂ ਤੇ ਸਾਰੇ ਰਲ ਕੇ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਸਾਰੇ ਰਲ ਕੇ ਕੰਮ ਕਰਾਂਗੇ ਜੀ।
ਇਸ ਤਰ੍ਹਾਂ ਮੈਂ ਦੱਸਾਂ ਵੀ ਮੈਂ ਪਿਛਲੇ ਸਮੇਂ 'ਚ ਬਹੁਤ ਲੰਮਾ ਸਮਾਂ, ਤੁਸੀਂ ਵੀ ਜਾਣਦੇ ਹੋ, ਸਰਦਾਰ ਅਮਰੀਕ ਸਿੰਘ ਬੜੇ ਸਤਿਕਾਰਯੋਗ ਨੇ, ਕਾਂਗਰਸ ਪਾਰਟੀ 'ਚ ਕੰਮ ਕੀਤਾ ਹੈ ਤੇ ਹੁਣ ਕੁਝ ਸਮੇਂ ਤੋਂ ਸਰਕਾਰ ਬਦਲੀ ਹੈ। ਸਰਕਾਰ ਬਦਲਣ ਤੋਂ ਬਾਅਦ ਮੈਂ ਸਿਆਸਤ ਤੋਂ ਥੋੜਾ ਕਿਨਾਰਾ ਕੀਤਾ ਸੀ, ਆਪਣੀ ਜ਼ਿੰਦਗੀ 'ਚ ਆਰਾਮ ਨਾਲ ਬੈਠੇ ਸੀ। ਸੋ ਹੁਣ ਦੁਬਾਰਾ ਸਰਦਾਰ ਜਗਤਾਰ ਸਿੰਘ ਜੀ ਨੇ ਆਮ ਆਦਮੀ ਪਾਰਟੀ ਵੱਲੋਂ ਇੱਕ ਸੁਨੇਹਾ ਮਿਲਿਆ ਹੈ, ਕਿਉਂਕਿ ਮੇਰਾ ਇਹ ਏਮ ਸੀ ਕਿ ਮੈਂ 25 ਸਾਲ ਲੋਕਾਂ ਦੀ ਸੇਵਾ ਕੀਤੀ ਹੈ ਤੇ ਸੇਵਾ ਕਰਨੀ ਹੈ। ਸੋ ਅੱਜ ਇੱਕ ਨਵਾਂ ਪਲੇਟਫਾਰਮ ਸੇਵਾ ਲਈ ਮਿਲਿਆ ਤੇ ਉੱਥੇ ਮੈਂ ਹਾਜ਼ਰ ਹੋਇਆ।
ਬਾਬਾ ਜੀ, ਜਿਵੇਂ ਕਿ ਤੁਸੀਂ ਲੰਬਾ ਸਮਾਂ ਕਾਂਗਰਸ ਵਿੱਚ ਰਹੇ ਹੋ, ਸਾਬਕਾ ਵਿਧਾਇਕ ਦੇ ਪੀਏ ਵੀ ਰਹੇ ਹੋ, ਕੀ ਫਰਕ ਲੱਗਿਆ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ?
ਨਹੀਂ ਦੇਖੋ, ਨੋ ਡਾਊਟ 25 ਸਾਲ ਸਰਦਾਰ ਅਮਰੀਕ ਸਿੰਘ ਜੀ ਨੇ ਕੰਮ ਕੀਤਾ, ਉਹਨਾਂ ਨੇ ਹਲਕੇ ਲਈ ਬੜਾ ਵਧੀਆ ਕੰਮ ਕਰਦੇ ਰਹੇ ਨੇ ਕਾਂਗਰਸ ਪਾਰਟੀ ਦੇ ਵਿੱਚ ਰਲ ਕੇ। ਸੋ ਉਸ ਟਾਈਮ ਮੈਂ ਇਹ ਸਮਝਦਾ ਵੀ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਆਪਣੇ ਵਰਕਰਾਂ ਦੀ, ਆਪਣੇ ਲੀਡਰਾਂ ਦੀ ਬੜੇ ਵਧੀਆ ਤਰੀਕੇ ਨਾਲ ਮਾਣ ਤੇ ਸਤਿਕਾਰ ਕਰਦਾ ਸੀ।
ਇੱਕ ਅਹਿਮ ਸਵਾਲ, ਕਾਂਗਰਸ ਛੱਡਣ ਦਾ ਕਾਰਨ ਕੀ?
ਜਿਸ ਤਰ੍ਹਾਂ ਮੈਂ ਕਿਹਾ ਵੀ ਹੁਣ ਮੈਂ ਪਿਛਲੇ 3 ਸਾਲ, 4 ਸਾਲ ਤੋਂ ਸਿਆਸਤ ਤੋਂ ਪਰੇ ਸੀ।
ਹੈ ਮੈਂ ਉਦੋਂ ਕਾਂਗਰਸੀ ਸੀ, ਪਰ ਮੈਂ ਅੱਜ ਇਹ ਸਮਝਦਾ ਵੀ ਜਿਹੜਾ ਅੱਜ ਦਾ ਮੌਜੂਦਾ ਸਮਾਂ ਕਾਂਗਰਸ ਦਾ, ਇਹਦੇ ਲੀਡਰਾਂ ਵੱਲੋਂ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਸੀ, ਉਹਨਾਂ ਦੀ ਜਿਹੜੀ ਪੁੱਛ ਹੈ ਉਹ ਨਹੀਂ ਕੀਤੀ ਜਾ ਰਹੀ। ਸੋ ਅੱਜ ਇਸ ਕਰਕੇ ਕਾਂਗਰਸ ਵਰਕਰ ਕਾਂਗਰਸ ਪਾਰਟੀ ਤੋਂ ਉਹਦੇ ਲੀਡਰਸ਼ਿਪ ਕਰਕੇ ਨਾਰਾਜ਼ ਚਲੇ ਆ ਰਹੇ।
ਜਿਹੜੇ ਨਾਰਾਜ਼ ਚਲੇ ਆ ਰਹੇ, ਕੀ ਲੱਗਦਾ ਕਦੋਂ ਉਹਨਾਂ ਦੀ ਜੁਆਇਨਿੰਗ ਹੋਣੀ ਹੈ?
ਹੁਣ ਦੇਖੋ ਜੀ, ਜਿਹੜੇ ਵਰਕਰ ਕਾਂਗਰਸ ਦੇ ਬੈਠੇ ਆ, ਬੜੇ ਬਿਲਕੁਲ ਗੁੱਸੇ 'ਚ ਨੇ ਔਰ ਉਹ ਆਪਣਾ ਗੁੱਸਾ ਸਮੇਂ-ਸਮੇਂ ਕੱਢਦੇ ਵੀ ਰਹੇ ਆ, ਜਿਸ ਤਰ੍ਹਾਂ ਮੈਂ ਅੱਜ ਬੈਠਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਨੇ, ਮੇਰਾ ਖਿਆਲ ਆ ਵੀ ਉਹਨੂੰ ਨਾ ਮਨਜ਼ੂਰ ਕਰਦੇ ਹੋਏ ਬਿਲਕੁਲ ਕਾਂਗਰਸ ਨੂੰ ਪਾਸੇ ਛੱਡ ਕੇ ਹੋਰ ਪਾਰਟੀਆਂ ਨਾਲ ਜੁੜਨਗੇ। ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਹੈ, ਤੇ ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਲੋਕਾਂ ਦੀ ਸੇਵਾ ਕਰਨਾ, ਤੇ ਬਿਲਕੁਲ ਉਹ ਜਲਦੀ ਤੋਂ ਜਲਦੀ ਕਾਫਲਾ ਵਧੇਗਾ।
ਕੀ ਲੱਗਦਾ ਤੁਹਾਡੇ ਥਰੂ ਆਉਣ ਵਾਲੇ ਟਾਈਮ 'ਚ ਹੋਰ ਵੀ ਜੁਆਇਨਿੰਗਾਂ ਦੇਖਣ ਨੂੰ ਮਿਲਣਗੀਆਂ?
ਦੇਖੋ ਜੀ, 25 ਸਾਲ ਦਾ ਮੇਰਾ ਸਰਕਲ ਵੱਡਾ ਹੈ ਤੇ ਸੋ ਇਸ ਕਰਕੇ ਲੋਕਾਂ ਦੇ ਕੰਮ ਕਰਦੇ ਰਹੇ ਹਾਂ, ਲੋਕਾਂ ਨਾਲ ਖੜਦੇ ਰਹੇ ਹਾਂ ਤੇ ਉਮੀਦ ਹੈ ਵੀ ਲੋਕ ਵੀ ਇਸ ਗੱਲ ਦਾ ਮੇਰਾ ਸਤਿਕਾਰ ਜ਼ਰੂਰ ਕਰਨਗੇ।